ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani. ਇਸ ਸਮੇਂ ਮੈਂ ਗਰਾਊਂਡ ਜ਼ੀਰੋ ਤੋਂ ਆ। ਇਹ ਬੰਗਾ ਦਾ ਉਹ ਜਗ੍ਹਾ ਆ ਜਿੱਥੇ ਕਿ ਕੱਲ ਬੰਗਾ ਵਾਲਿਆਂ ਨੇ ਉਹ ਦੇਖਿਆ ਜਿਹਦੇ ਨਾਲ ਉਹਨਾਂ ਦੀ ਰੂਹ ਤੱਕ ਕੰਬ ਗਈ। ਆਮ ਦਿਨ ਸੀਗਾ, ਆਮ ਦਿਨ ਦੇ ਵਾਂਗੂ ਇੱਥੇ ਲੋਕ ਤੁਰੇ ਜਾ ਰਹੇ ਸੀਗੇ ਔਰ ਇਹ ਭਰਿਆ ਹੋਇਆ ਬੱਸ ਸਟੈਂਡ ਜਿੱਥੇ ਕਿ ਅਚਾਨਕ 2:30 ਦੇ ਕਰੀਬ ਇੱਕ ਚਿੱਟੀ ਸਕਾਰਪੀਓ ਆਉਂਦੀ ਹੈ, ਉਹਦੇ ਪਿੱਛੇ i20 ਲੱਗੀ ਹੋਈ ਹੈ ਔਰ ਇੱਥੇ ਆ ਕੇ ਤਾਬੜ ਤੋੜ ਗੋਲੀਆਂ ਚੱਲਣ ਲੱਗ ਪੈਂਦੀਆਂ ਨੇ। 40 ਦੇ ਕਰੀਬ ਰਾਉਂਡ ਕੱਢੇ ਜਾਂਦੇ ਆ। ਜਿਹੜੇ ਵਾਈਟ ਸਕਾਰਪੀਓ ਵਾਲੇ ਮੁੰਡੇ ਆ ਉਹ ਜ਼ਖਮੀ ਹੁੰਦੇ ਆ। ਫਿਰ ਉਹਨਾਂ ਨੂੰ ਜ਼ੇਰੇ ਇਲਾਜ ਇੱਥੇ ਲਾਗੇ ਹਸਪਤਾਲ ਪੈਂਦਾ ਆ ਗੁਰੂ ਨਾਨਕ ਮਿਸ਼ਨ, ਜਿਹੜਾ ਕਿ ਕਹਿ ਲਈਏ ਕਿ ਵੈਲਫੇਅਰ ਸੁਸਾਇਟੀ ਵੱਲੋਂ ਚਲਾਇਆ ਜਾਂਦਾ ਆ, ਔਰ ਉੱਥੋਂ ਉਹਨਾਂ ਨੂੰ ਰੈਫਰ ਕਰ ਦਿੰਦਾ ਡੀਐਮਸੀ ਲੁਧਿਆਣਾ, ਜਿੱਥੇ ਕਿ ਰੋਬਿਨ ਵੱਲ ਦੀ ਮੌਤ ਹੋ ਜਾਂਦੀ ਹੈ। ਪੁਲਿਸ ਬਿਲਕੁਲ ਲਾਗੇ ਥਾਣਾ ਆ ਔਰ ਇੱਥੇ ਤੇ ਲੋਕ ਸਹਿਮੇ ਹੋਏ ਨੇ, ਕਿਉਂਕਿ ਤੁਸੀਂ ਦੇਖੋ ਵੀ ਇਹ ਗਚਾ ਗਚ ਭਰਿਆ ਹੋਇਆ ਬਾਜ਼ਾਰ ਹੈ, ਕਿਸੇ ਦਾ ਕੋਈ ਜਵਾਕ ਜਾ ਰਿਹਾ, ਕੋਈ ਆਪ ਜਾ ਰਿਹਾ, ਖੁਦਾ ਨਾ ਖਾਸਤਾ ਇਹ ਗੋਲੀਆਂ ਜੇ ਉਹਨਾਂ ਦਾ ਸੀਨਾ ਪਾਰ ਦਿੰਦੀਆਂ ਤਾਂ ਕੀ ਹੁੰਦਾ ਔਰ ਕਿਵੇਂ ਉਹ ਜਿਹੜਾ ਆ ਆਪਣਾ ਗੁਜ਼ਰ ਬਸਰ ਕਰਦੇ। ਸਾਡੀ ਕੋਸ਼ਿਸ਼ ਇਹ ਆ ਵੀ ਜਿਹੜੇ ਲੋਕ ਇੱਥੇ ਜਿਨ੍ਹਾਂ ਨੇ ਸਭ ਕੁਝ ਦੇਖਿਆ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਜਿਹੜਾ ਵੀ ਪੁੱਛ ਸਕਦੇ ਆ ਵੀ ਕੀ ਕੀ ਹੋਇਆ, ਕਿਵੇਂ ਹੋਇਆ, ਕਿਸ ਤਰੀਕੇ ਨਾਲ ਹੋਇਆ। ਔਰ ਸਾਡੀ ਕੋਸ਼ਿਸ਼ ਇਹ ਆ। ਕੱਲ ਤੁਸੀਂ ਇੱਥੇ ਸੀਗੇ ਜਦੋਂ ਗੋਲੀਆਂ ਚੱਲੀਆਂ? ਕਿੱਥੇ ਸੀਗੇ?
ਇੱਥੇ ਨਹੀਂ।
ਇੱਥੇ ਨਹੀਂ ਸੀਗੇ। ਪਤਾ ਕੁਝ ਦੱਸਿਆ ਕਿੱਦਾਂ ਨੇ ਕਿਸੇ ਨੇ?
ਉਹ ਪਤਾ ਲੱਗਾ ਵੀ ਇੱਥੇ ਗੋਲੀਆਂ ਚੱਲੀਆਂ ਸਾਹਮਣੇ। ਉਹ ਦੋ ਕਾਰਾਂ ਸੀਗੀਆਂ, ਇੱਕ ਦੂਸਰੀ ਸਕਾਰਪੀਓ ਸੀ, ਇੱਕ i20 ਸੀਗੀ। ਤਾਂ ਉਹ ਇੱਥੋਂ ਪਿੱਛੇ ਆਉਂਦੇ ਗੋਲੀਆਂ ਚਲਾਉਂਦੇ।
ਉਹ ਉਧਰ ਵਾਲੇ ਰੋਡ ਥਾਣੀ ਆਉਂਦੇ। ਉਹ ਇਹ ਕਿੱਥੋਂ ਆਉਂਦਾ? ਬਾਜ਼ਾਰ ਵੱਲੋਂ ਆਉਂਦਾ ਰੋਡ?
ਉਹ ਮੁਕੰਦਪੁਰ ਵੱਲੋਂ ਆਉਂਦਾ ਹੈ, ਉਹ ਮੰਦਰ ਵੱਲੋਂ।
ਅੱਛਾ, ਮੁਕੰਦਪੁਰੋਂ ਆਉਂਦਾ।
ਹਾਂ, ਉਹ ਮੁਕੰਦਪੁਰ ਵੱਲੋਂ।
ਇਹ ਬੜਾ ਔਖਾ ਆ ਵੀ ਤੁਸੀਂ ਇੱਥੇ ਕੰਮ ਲਈ ਬੈਠੇ ਹੋਏ ਆ, ਕੱਲ ਨੂੰ ਉਹ ਗੋਲੀਆਂ, ਕਿਉਂਕਿ 35 ਤੋਂ 40 ਫਾਇਰ ਕੱਢੇ ਵੀ ਕਿਸੇ ਦੇ ਵੀ ਲੱਗ ਸਕਦਾ, ਕਿਸੇ ਦੇ ਜਵਾਕ ਜਲੇ
ਲੱਗ ਸਕਦੀ ਸੀ। ਇਹ ਤਾਂ ਕੁਦਰਤੀ ਬਚਾਅ ਹੋ ਗਿਆ, ਜਿੰਨਾ ਬਚਾਅ ਹੋਣਾ ਸੀ। ਨਹੀਂ ਜਿੱਦਾਂ ਸ਼ਰੇਆਮ ਗੋਲੀਆਂ ਚੱਲੀਆਂ, ਬੰਦਾ ਬਹੁਤ ਮਰਨਾ ਸੀ। ਬਹੁਤ।
ਬਹੁਤ ਮਿਹਰਬਾਨੀ ਜੀ। ਤੁਸੀਂ ਦੇਖੋ, ਹਾਲਾਂਕਿ ਬਹੁਤੇ ਲੋਕ ਕੈਮਰੇ ਦੇ ਅੱਗੇ ਨਹੀਂ ਆਉਣਾ ਚਾਹੁੰਦੇ ਜਿਨ੍ਹਾਂ ਨੇ ਉਹ ਮੰਜ਼ਰ ਵੇਖਿਆ ਹੋਇਆ, ਪਰ ਕੋਸ਼ਿਸ਼ ਇੰਨੀ ਆ ਵੀ ਤੁਹਾਨੂੰ ਉਹ ਦਿਖਾ ਲਈਏ ਵੀ ਕਿੱਦਾਂ ਹੋਇਆ। ਇਹ ਵੀ ਸ਼ਾਇਦ ਇੱਥੇ ਹੋਣਗੇ, ਪਰ ਇਹਨਾਂ ਨੇ ਸ਼ਾਇਦ ਕੈਮਰੇ ਦਾ ਕਰਕੇ ਕਹਿਤਾ ਮੈਂ ਇੱਥੇ ਨਹੀਂ ਸੀਗਾ। ਅੱਛੀ, ਪਿੱਛੇ ਡਾਕਟਰ ਦੇ ਨਾਲ ਗੱਲ ਕਰਕੇ ਆਏ ਆ ਜਿਹੜੇ ਹਸਪਤਾਲ ਦਾਖਲ ਹੋਇਆ, ਉਹ ਡਾਕਟਰ ਨੇ ਵੀ ਡਿਨਾਈ ਕਰ ਦਿੱਤਾ ਵੀ ਅਸੀਂ ਨਹੀਂ ਬੋਲਣਾ। ਡਰ ਇੱਥੋਂ ਤੱਕ ਆ ਲੋਕਾਂ ਨੂੰ ਵੀ ਜੇ ਅਸੀਂ ਬੋਲ ਦਿੱਤਾ, ਕੱਲ ਉਹ ਮੁੰਡਾ ਜਿਹੜਾ ਆ, ਨੌਜਵਾਨ ਮੁੰਡਾ ਮਾਰ ਦਿੱਤਾ ਤੇ ਸਾਨੂੰ ਨਾ ਮਾਰ ਦਿੱਤਾ ਜਾਵੇ। ਉਧਰ ਵੀ ਦੁਕਾਨ ਹੈ, ਉਧਰ ਦੀ ਵੀ ਗੱਲ ਕਰਾਂਗੇ। ਫਿਲਹਾਲ ਦੇ ਗਏ ਔਰ ਇਹ ਤਸਵੀਰ ਜਿਹੜੀ ਹੈ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਤੱਕ ਲੈ ਕੇ ਆਈਏ, ਪਰ ਫਿਲਹਾਲ ਮੈਂ ਉਸ ਜਗ੍ਹਾ ਦੇ ਉੱਤੇ ਆ ਜਿੱਥੇ ਲੋਕੀ ਜਿਹੜੇ ਨੇ ਉਹ ਇੱਥੇ ਸੀਗੇ।
ਉਹ ਕਹਿੰਦੇ ਅਸੀਂ ਆਪਣੀਆਂ ਦੁਕਾਨਾਂ ਤੱਕ ਛੱਡ ਕੇ ਨੱਠ ਗਏ ਆ ਔਰ ਕੋਸ਼ਿਸ਼ ਇਹ ਹੈ ਕਿ ਇਹਨਾਂ ਦੇ ਨਾਲ ਗੱਲਬਾਤ ਅਸੀਂ ਕਰਕੇ ਪਤਾ ਕਰ ਸਕੀਏ ਵੀ ਕਿਉਂ, ਕਿਸ ਤਰੀਕੇ ਦੇ ਨਾਲ ਇਹ ਸਭ ਕੁਝ ਹੋਇਆ। ਭਾਜੀ, ਕੱਲ ਤੁਸੀਂ ਇੱਥੇ ਸੀਗੇ ਜਦੋਂ ਫਾਇਰਿੰਗ ਹੋਈ ਆ? ਕਿੱਥੇ ਕਿੱਥੇ ਸੀਗੇ ਤੁਸੀਂ?
ਘਰ।
ਘਰ ਸੀਗੇ। ਤੇ ਦੱਸਦੇ ਆ ਵੀ ਕਿੱਦਾਂ, ਕਿਵੇਂ ਕਿਵੇਂ, ਕੀ ਕੀ ਹੋਇਆ?
ਭਾਜੀ, ਹੁਣ ਹੋਇਆ ਉੱਥੇ ਗੱਡੀ ਠੋਕੀ ਆ, ਗੋਲੀਆਂ ਗੋਲੀਆਂ ਚੱਲੀਆਂ, ਪਰ ਕਿੱਦਾਂ ਹੋਈ ਆ ਇਹ ਨਹੀਂ ਪਤਾ, ਕਿੱਧਰੋਂ ਆਏ ਜਾਂ ਕਿੱਦਾਂ ਹੋਈ।
ਪਰ ਤੁਸੀਂ ਇੱਥੇ ਸਾਰੇ ਅੱਡੇ ਤੇ ਆਪਣੀਆਂ ਦੁਕਾਨਾਂ ਲਾਉਨੇ ਆ, ਆਪਣੀ ਰੋਜ਼ੀ ਰੋਟੀ ਲਾਉਨੇ ਹੋ। ਕੱਲ ਨੂੰ ਜੇ ਉਹ ਫਾਇਰ ਇਦਾਂ ਹੀ ਕੱਢ ਗਏ ਵੀ ਕਿਸੇ ਤੇ ਵੀ ਲੱਗ ਸਕਦਾ, ਤੁਹਾਡਾ ਨੁਕਸਾਨ ਹੋ ਸਕਦਾ।
ਬਿਲਕੁਲ ਬਿਲਕੁਲ ਹੋ ਸਕਦਾ ਆ। ਇੱਥੇ ਤਾਂ ਭਾਜੜ ਪੈ ਗਈ ਸੀ ਕਹਿੰਦੇ ਜਦੋਂ ਗੋਲੀਆਂ ਚੱਲੀਆਂ। ਪਹਿਲਾਂ ਤਾਂ ਪਤਾ ਹੀ ਨਹੀਂ ਲੱਗਾ ਕਿਸੇ ਨੂੰ ਵੀ ਕੀ ਹੋਇਆ। ਜਦੋਂ ਦੋ ਕੁ ਗੋਲੀਆਂ ਚੱਲੀਆਂ, ਜਦ ਫਿਰ ਬਾਅਦ ਚ ਕਹਿੰਦੇ ਇਕੱਠੇ ਫਾਇਰ ਹੋਏ, ਇਹ ਤਾਂ ਇੱਥੇ ਭੱਜ ਦੌੜ ਮਚ ਗਈ, ਕੁਛ ਵੀ ਹੋ ਸਕਦਾ ਸੀਗਾ।
ਕਿਸੇ ਦਾ ਜਵਾਕ ਜਾ ਕੇ ਕੋਈ ਜਾਣ ਡਿਆ ਹੁੰਦਾ ਵੀ ਲਾਗੇ ਥਾਣਾ ਮਿਲਣ, ਹਲੇ ਤੱਕ ਕੋਈ ਡਿਪਲੋਇਮੈਂਟ ਨਹੀਂ ਇੱਥੇ ਆ, ਇੱਥੇ ਕੋਈ ਟੁਕੜੀ ਵੀ ਨਹੀਂ ਖਿਲਾਰੀ ਉਹਨਾਂ ਨੇ।
ਬਸ ਉਹ ਵੀ ਥੋੜਾ ਚਿਰ ਆਏ ਸੀਗੇ, ਬਾਅਦ ਚ ਆ ਰੱਸਾ ਰੁੱਸਾ ਜਿਹਾ ਬੰਨ ਕੇ ਫੇਰ ਚੱਲ ਗਏ ਆ, ਮੁੜ ਕੇ ਫੇਰ ਨਹੀਂ ਕੋਈ ਦੇਖਿਆ ਹੈਗਾ। ਅੱਜ ਤਾਂ ਕੋਈ ਦੇਖਿਆ ਹੀ ਨਹੀਂ ਹੈਗਾ ਵੀ ਕੋਈ ਆਇਆ ਜਾਂ ਨਹੀਂ ਆਇਆ।
ਬਹੁਤ ਮਿਹਰਬਾਨੀ।
ਸਵੇਰ ਦਾ ਮੈਂ ਇੱਥੇ ਹੀ ਆ, ਪਰ ਮੈਂ ਨਹੀਂ ਕੋਈ ਦੇਖਿਆ ਹੈਗਾ।
ਕਿੱਡੀ ਤਰਾਸਦੀ ਹੈ ਵੈਸੇ, ਜਿਹੜੀ ਸਰਕਾਰ ਅਸੀਂ ਚੁਣਦੇ ਆ, ਵੋਟਾਂ ਪਾਉਂਦੇ ਆ, ਸਭ ਕੁਝ ਕਰਦੇ ਆ ਜਾਂ ਐਡਮਿਨਿਸਟ੍ਰੇਟਿਵ ਚੁਣਦੇ ਆ, ਪੁਲਿਸ ਵਾਲੇ ਜਿਹੜੇ ਨੇ, ਮੈਂ ਇੱਥੇ ਦੇਖਿਆ ਵੀ ਉਹਨਾਂ ਨੇ ਕ੍ਰਾਈਮ ਸੀਨ ਨੂੰ ਉਹ ਕੀਤਾ ਤਾਂ ਹੋਇਆ ਰਾਉਂਡ ਅਪ, ਪਰ ਉਹ ਨਾਂ ਦਾ ਰਾਉਂਡ ਅਪ, ਪਰ ਰੱਸਾ ਕੀਤੇ ਆ, ਲੋਕ ਲੰਘਣ ਡੇ ਆ। ਕੱਲ ਨੂੰ ਉੱਥੋਂ ਕੀ ਲੈ ਲੈਣਗੇ? ਫੋਰੈਂਸਿਕ ਪਤਾ ਨਹੀਂ ਇਕੱਠਾ ਕਿੱਦਾਂ ਇਕੱਠਾ ਹੋਊਗਾ, ਕਿਸ ਤਰੀਕੇ ਨਾਲ ਹੋਊਗਾ।